11,100 ਦਾ ਸਰ।
ਠੀਕ। اک ایہہ لے لا سونو اک۔ جینی دے وی ਬੱਚੇ ਮਰ ਗਏ ਸੀ ਵਿਚਾਰੀ ਦੇ, ਹੈਂ। ਉਹ ਬੈਠੀ ਵਿੱਚ। ਹਾਂਜੀ, ਆਪਾਂ ਹਾਂ, ਆਪਣੀ ਗਾਂ ਸੂਈ ਆ, ਵੱਛੀ। ਕੀ ਹਾਲ ਤੁਹਾਡਾ? ਹੈਂ? ਕਿਵੇਂ ਆ? ਠੀਕ ਠਾਕ ਆ? ਆ ਵੇਖ ਕਿੱਥੇ ਵੜੀ ਖੜੀ। ਆਹ ਘੋਰ ਆ ਗਈ ਆ ਨਵੀਂ। ਕਰਨ ਚੋ ਰਿਹਾ ਮੱਝਾਂ ਸਵੇਰੇ ਸਵੇਰੇ। ਹੁਣ ਮਿਲ ਮੁਲ ਲਿਆ ਏ ਤੇ ਆ ਪਏ ਆਪਣੇ ਪੱਠੇ ਤੇ ਆ ਵਿੱਚ ਆਪਾਂ ਕੁਤਰਨੀ ਪਰਾਲੀ। ਸਾਰਾ ਇਹਨੂੰ ਹੀ ਚੁੰਘਾ ਦੇਣਾ। ਤੀਜਾ ਥਣ ਚੁੰਘ ਚੱਲੀ ਆ, ਹੈਂ?
ਕਿੰਨੇ ਕਿਹਾ ਭਰਾਵਾ?
ਤਿੰਨ ਥਣ ਚੁੰਘ ਲਏ ਨੇ ਉਹਨੇ।
ਹਾਂ, ਚੁੰਘ ਲਿਆ ਹੜ।
ਬੰਨ੍ਹ ਨੂੰ ਉੱਠ ਕੇ ਮੇਰੇ ਤੋਂ ਬਣੀਚਣੀ ਏ।
ਇਹ ਕਿਸੇ ਤੋਂ ਸੂਤਰ ਆਉਂਦੀ ਏ।
ਇਹਨੇ ਨਿਕਲ ਜਾਣਾ ਵਾ, ਵਲ ਦੋ ਦੇਈਂ।
ਹਾਂ।
ਤੇਜ਼ ਵੇਖ ਕਿੱਡੀ। ਪਤਾ ਕਿਵੇਂ ਸਿਰ ਮਾਰਦੀ ਉਹਦੀ ਮਾਂ ਤਰ੍ਹਾਂ, ਐਂ ਕਰਕੇ। ਮੇਰੀ ਮਾਂ ਤੇ ਆ। ਜਦ ਮਾਂ ਸਿਰ ਉੱਤੋਂ ਦੀ ਲਿਆਉਂਦੀ ਹੋਣੀ।
ਤੇ ਮਾਂ ਨੇ ਹੁਣ ਗਾਂਹ ਹੋ ਜਾਣਾ ਵੀ ਮੈਨੂੰ ਨਾ ਦੁੱਧ ਮੈਂ ਆਪਦੀ ਬੱਚੀ ਨੂੰ ਪਿਆਵਾਂ, ਧੀ ਨੂੰ।
ਚੱਟ ਚੱਟ ਕੇ ਉਹ ਤਾਂ ਬੁਰਾ ਹਾਲ ਕਰ ਦਿੰਦੀ ਆ।
ਗਿੱਲੀ ਗਿੱਲੀ ਕਰ ਦਿੰਦੀ, ਉੱਤੋਂ ਠੰਡ ਹੈਗੀ ਆ ਤੇ ਚੱਟੀ ਜਾਊ ਉਹਨੂੰ, ਚੱਟੀ ਜਾਊ ਉਹਨੂੰ, ਚੱਟੀ ਜਾਊਗੀ। ਕੀ ਲੈਣਾ ਈ ਇਹਦੇ ਤੋਂ ਚੱਟ ਕੇ, ਹੈਂ? ਦੱਸਦੀ ਨਹੀਂ। ਲੈ।
ਡਰਾਓ ਨਾ।
ਓਏ।
ਯਾਰ, ਦੁੱਧ ਚੜ੍ਹਾ ਜੇਗੀ ਉਹ।
ਡਰਾਇਆਂ ਦੁੱਧ ਚੜ੍ਹਾ ਜਾਂਦੀ ਏ।
ਤੇ ਹੋਰ ਕੀ ਕਰਦੀ ਆ? ਮਾਰੋ ਖਾਂ ਦੋ ਸੋਟੀਆਂ, ਆਪੇ ਚੜ੍ਹਾ ਜੇਗੀ।
ਅੱਛਾ, ਚੱਲ ਠੀਕ ਹੈ, ਚੋ ਫਿਰ ਤੂੰ। ਪਹਿਲਾਂ ਆਪਾਂ ਕੁਤਰੇ ਆ ਕੱਲੇ ਪੱਠੇ ਬੱਕਰੀਆਂ ਵਾਸਤੇ ਇੰਨੇ ਕੁ। ਕਿ ਆਪਾਂ ਮੋਟਰ ਸਟਾਰਟ ਕਰਨ। ਇਹ ਲਾਏਗਾ ਪਰਾਲੀ ਤੇ ਮੈਂ ਲਾਵਾਂਗਾ ਜਵਾਰ। ਤੇ ਆਪਾਂ ਹੁਣ ਚੱਲੇ ਆਂ ਸ਼ਹਿਰ। ਆ ਖੜੀ ਆਪਣੀ ਸੁੰਦਰਾ ਗੱਡੀ ਰਾਣੀ, ਤੇਰੇ ਲਈ ਨਹੀਂ ਕਰਨਾ। ਹੁਣ ਲਿਆਉਣਾ ਚਾਚੀ ਨੂੰ ਸੱਦ ਕੇ, ਅੱਜ ਮੈਨੂੰ ਥੋੜ੍ਹਾ ਜਿਹਾ ਕੰਮ ਹੈ ਸ਼ਹਿਰ ਦੇ ਵਿੱਚ, ਖਰੀਦਾ ਖਰੀਦੀ ਕਰਨੀ ਆ। ਲਵੀ ਲਈ ਕੱਪੜੇ ਕੁੱਪੜੇ ਲੈਣੇ ਆ, ਫਿਰ ਉਹਨੂੰ ਭੇਜਾਂਗੇ ਕੋਰੀਅਰ ਕਰਕੇ ਬਾਹਰ ਕਨੇਡਾ। ਚਾਚੀ ਨੂੰ ਸੱਦ ਲਿਆਵਾਂ। ਆ ਗਿਆ ਚਾਚੀ ਦਾ ਘਰ। ਗੱਡੀ ਵਿੱਚ ਬਹਿ ਗਏ ਆਪਾਂ ਤੇ ਹੁਣ ਚੱਲੇ ਆਂ।
ਪਾਣੀ ਪੂਣੀ ਕਰਨਾ ਆਪੇ ਡਾਹ ਦੇਗਾ ਡੰਗਰਾਂ ਨੂੰ ਸਕੂਲੋਂ ਆ ਕੇ। ਆਪਣੀ ਅੱਜ ਛੁੱਟੀ ਆ ਡੰਗਰਾਂ ਵੱਲੋਂ। ਸਾਰਾ ਦਿਨ ਸ਼ਹਿਰ ਘੁੰਮਣਾ, ਸ਼ਹਿਰ ਮਲੋਟ। ਮੋਟਰਸਾਈਕਲ ਕੋਲੋਂ ਨਹੀਂ ਲੰਘਣੀ ਲੱਗਦਾ ਮੈਨੂੰ, ਕਿ ਲੰਘ ਜੇਗੀ? ਨਹੀਂ ਲੰਘਣੀ, ਅੜ ਜਾਣਾ ਮੋਟਰਸਾਈਕਲ ਅੱਗੇ। ਚਲੋ ਪਾਸੇ ਕਰੀਏ ਫਿਰ ਮੋਟਰਸਾਈਕਲ, ਕਰੀਏ ਸਾਈਡ ਤੇ, ਫੇਰ ਲੰਘੇਗੀ ਆਪਣੀ ਗੱਡੀ। ਜੈਨੀ, ਪਰੇ ਹੋ ਜਾ। ਕੀ ਹੋ ਗਿਆ? ਬਹਿ ਚੱਲੀ ਐਂ ਟਾਈਮ ਨਾਲ ਈ। ਖਾ ਲਾ ਪੱਠੇ ਹੁਣ ਰੱਜ ਕੇ। ਖੋਲ੍ਹ ਦੇ ਬੂਹਾ, ਖੋਲ੍ਹ ਦੇ, ਖੋਲ੍ਹ ਦੇ, ਖੋਲ੍ਹ ਦੇ। ਚਲੋ ਜੀ, ਆ ਜਾ, ਆ ਜਾ, ਛੇਤੀ ਕਰ, ਕਰਕੇ ਬੂਹਾ ਬੰਦ, ਆ ਜਾ ਮਿੰਟੋ ਮਿੰਟੀ। ਓ ਚਾਚੀ ਆਉਂਦੀ। ਭੱਜ ਜਾ, ਭੱਜ ਜਾ ਚਾਚੀ, ਭੱਜ ਜਾ ਦਬਾ ਦਬ। ਲੱਗੇ ਹੁਣ ਗੱਡੀ 'ਚ ਗੈਸ ਪਾਉਣ ਪੰਪ ਤੇ। ਲਓ ਜੀ, ਤਹਿਸੀਲ 'ਚ ਆਪਣੀ ਤਰੀਕ ਸੀ ਤੇ ਆਪਾਂ ਪਹੁੰਚ ਚੁੱਕੇ ਆਂ ਤਹਿਸੀਲੇ। ਤਹਿਸੀਲੋਂ ਕਰਕੇ ਕੰਮ ਤੇ ਆਪਾਂ ਚੱਲੇ ਹੁਣ ਸ਼ਹਿਰ ਦੇ ਅੰਦਰ, ਲੈ ਕੇ ਆਉਣੇ ਆ ਲੀੜਾ ਕੱਪੜਾ।
ਇੱਥੇ ਗੱਡੀ ਖਲਾਰ ਤੇਰੀ, ਥਾਂ ਬਣਾ, ਗੱਡੀ ਖਲਾਰ। ਤੁਰ ਕੇ ਪਤਾ ਲੱਗਦਾ ਚੀਜ਼ ਦਾ।
ਹਾਂ ਵੇ।
ਇੱਧਰ ਨਹੀਂ ਹੈਗੀ।
ਹਾਂ। ਕਿੱਥੇ ਖਲਾਰਾਂ ਹੁਣ ਗੱਡੀ? ਹੁਣ ਬਾਬੇ ਵਾਲਿਆਂ ਦੁਕਾਨ ਲੱਭਦੇ, ਪਤਾ ਨਹੀਂ ਕਿੱਥੇ ਆ। ਬੀਬੀਆਂ ਵੀ ਨਾ ਨਵੀਆਂ ਤੋਂ ਨਵੀਂ ਦੁਕਾਨ ਲੱਭ ਲੈਂਦੀਆਂ। ਬਾਬੇ ਵਾਲਿਆਂ ਦੀ ਦੁਕਾਨ ਦੇ, ਆਹ ਖੜ੍ਹੀ ਬਾਬੇ ਵਾਲਿਆਂ ਦੀ ਦੁਕਾਨ। ਹੋਰ ਜੀ, ਕੀ ਹਾਲ ਹੈ?
ਕਿਵੇਂ? ਬਾਈ ਦਾ ਫੋਨ ਆਈ ਜਾਂਦਾ?
ਹਾਂ, ਫੋਨ ਲੈਣੇ ਕੱਪੜੇ। ਹੁਕਮ ਆ, ਅਸੀਂ ਲੈਣੇ ਦੋ ਕੋਟ ਆ।
ਜੈਕਟ ਹੈ ਸਰ?
ਦੋ ਗਰਮ ਲੋਅਰਾਂ, ਦੋ ਦੂਜੀਆਂ ਲੋਅਰਾਂ।
ਲੋਅਰ ਵਾਧੂ ਪਏ ਨੇ।
ਦੋ ਜੀਨਾਂ।
ਪਹਿਲਾਂ ਲੋਅਰ ਦੇ ਦਾਂ ਤੁਹਾਨੂੰ, ਸਾਈਜ਼ ਪੁੱਛੋ ਕੀ ਲੈਣਾ ਵੀਰੇ?
XL।
ਪਹਿਲਾਂ ਤੁਹਾਨੂੰ ਲੋਅਰ ਦੇ ਦਾਂ ਥੱਲੇ।
ਲੋਅਰਾਂ ਦੇ ਦਿਓ ਪਹਿਲਾਂ। ਦੋ ਗਰਮ ਤੇ ਦੋ।
ਪਹਿਲਾਂ ਗਰਮ ਦੇ ਦਿੰਦਾ, ਠੰਡੇ ਵਾਲੇ ਇੱਧਰੋਂ ਦੇ ਦਿੰਦਾ।
ਠੀਕ ਹੈ ਜੀ।
ਠੰਡੇ ਵਾਲੇ ਹੁਣ ਮੈਂ ਮੁੰਡਾ ਸਾਡੇ ਕੋਲ ਹੁਣੇ ਤੋਰਿਆ ਜੀ, ਅਮਰੀਕਾ ਦਾ ਗਾਹਕ ਸੀਗਾ।
ਠੀਕ ਹੈ ਜੀ।
XL। ਤੇ ਫੋਟੋ ਤੇ ਵਿਖਾਈ ਚੱਲ। ਕਲਰ ਬਲੈਕ ਤਾਂ ਬਲੈਕ ਭੇਜ ਦੇ ਵੀਰੇ। ਭੇਜਣੇ ਕਿਤੇ, ਕਨੇਡਾ ਭੇਜਣੇ ਆ?
ਕਨੇਡਾ।
ਬਲੈਕ ਭੇਜ ਉੱਥੇ ਜ਼ਿਆਦਾ ਤਾਂ ਬਲੈਕ।
ਬਲੈਕ ਅੱਗੇ ਵੀ ਨਹੀਂ ਗਈ?
ਬਲੈਕ ਤਾਂ ਵੀਰੇ
ਜਿਹੜੀਆਂ ਹੁਣ ਤਾਂ ਜਾਂਦੀਆਂ ਹੀ ਆ।
ਵੀਰੇ ਤੁਹਾਨੂੰ ਗਰਮੀ ਵਾਲਾ ਦੇਣਾ ਪਹਿਲਾਂ। ਹਾਂ ਜੀ।
ਦੋ ਲੈਣੀਆਂ ਸਰਦੀਆਂ ਵਾਲੀਆਂ।
ਉਹ ਤਾਂ ਦੋ ਕਲਰ ਨਹੀਂ ਹੈ ਨਾ। ਆਹ ਵੇਖੋ ਸਾਰਾ ਖਲਾਰਾ ਸੀ। ਆਹ ਦੋ ਗੱਡੀਆਂ ਬਾਕੀ ਬਲੈਕ ਦਾ ਕਾਮਨ ਹੈ ਨਾ ਭਾਜੀ, ਆਹ ਲਓ। ਮੈਂ ਤੁਹਾਨੂੰ ਕਿਲੋ ਲਾ ਦਿੰਦਾ ਭਾਜੀ, ਕਿਲੋ ਨਾਲ।
ਠੀਕ।
ਇਹ ਲੋਅਰ ਭੇਜੀ ਹੋਣੀ ਲਾਜ਼ਮੀ, ਕਿਉਂਕਿ ਇਹ ਸਭ ਤੋਂ ਜ਼ਿਆਦਾ ਲੋਅਰ ਜਾਂਦਾ ਹੀ ਆ ਬਾਹਰ। ਕੱਲ੍ਹ ਦਿਨ ਅਮਰੀਕਾ, ਹੁਣ ਉਹ ਮੁੰਡਾ ਅਮਰੀਕਾ ਦਾ ਗਾਹਕ ਤੋਰਿਆ। ਉਹ ਵੀ ਲੋਅਰ ਆ ਜਾਂਦਾ, ਆਹੀ ਭੇਜਿਆ, ਦੂਜਾ ਨਾ ਭੇਜਿਆ ਜੀ। ਉਹ ਟਰੱਕ ਟਰੁੱਕ ਚਲਾਉਂਦਾ ਜਵਾਨ ਆਪਣਾ।
ਮੁੰਡਾ ਇੱਧਰੋਂ ਆਪਣਾ।
ਇਹੋ ਕੰਮ ਇਹਦਾ।
ਆਹ ਲੈ ਲਓ। ਇਹ ਨਾ ਉੱਥੇ ਠੰਡ ਦੇ ਵਿੱਚ ਜਿਵੇਂ ਦੋ ਲੋਅਰ ਲੈ ਲਏ, ਬੁੱਕਦੇ ਨਹੀਂ, ਦੋ ਤਿੰਨ ਪਹਿਲਾਂ।
ਇਹ ਕਹਿੰਦਾ ਸੀ ਇਹ ਤਾਂ ਹੌਲੀ ਜਿਹੀ ਐ ਨਾ ਘਰੇ ਪਾਉਣ ਵਾਸਤੇ।
ਇਹ ਵਧੀਆ।
ਘਰੇ ਪਾਉਣ।
ਇਹ ਇਹ ਟਰੱਕਿੰਗ ਤੇ ਪਾ ਲੈਂਦਾ ਵੀ।
ਦੋ ਲੈਣੀਆਂ ਵੀ।
ਇਹ ਵੀ ਪਤਾ ਤੁਹਾਨੂੰ ਕੀ ਦੱਸਾਂ, ਇਹ ਨਾ ਸਾਡੇ ਕੋਲੇ ਦੁਬਈ ਤੋਂ ਮੁੰਡੇ ਆਉਂਦੇ ਮਿੱਤਰ, ਪੜਦਾ ਨਹੀਂ ਗਾ, ਜਿੰਨਾ ਮਰਜ਼ੀ ਚੜ੍ਹੀ ਜਾਣ ਟਰੱਕਾਂ ਤੇ, ਕਿਉਂਕਿ ਉਹਨਾਂ ਟਰੱਕ ਇੱਥੇ ਇੱਥੇ ਆ ਬਾਈ ਜੀ।
ਇਹਦਾ ਕੀ ਪ੍ਰਾਈਸ?
ਇਹ 950 ਲੱਗੂ ਜਿਹੜਾ ਇੱਕ ਸੇਮ ਪੱਟੀ ਹੈ।
ਇੱਕ ਇਹ ਲੈ ਲਾ ਰੰਗ ਤੇ ਇੱਕ ਆਹ ਲੈ ਲਾ।
ਪਤਾ ਗੱਲ ਹੈ, ਅੱਗੇ ਵੀ ਇਹੀ ਲੋਅਰ ਗਏ ਹੋਣੇ ਜੇ ਗਏ ਹੋਣ ਤੇ। ਆਹ 1050 ਵਾਲਾ, ਆਹ ਕਾਰਗੋ ਹੈ।
ਆਹ ਦੇ ਦੇ।
ਇਹ ਜੇਬਾਂ ਵਾਲਾ, ਇਹਦਾ ਰੰਗ ਸੋਹਣਾ, ਇੱਕ ਰੰਗ ਦਾ ਹੋਰ ਵੀ ਹੋਊਗਾ।
ਇੱਕ ਇਹ ਲੈ ਲਾ ਸੋਨੂੰ, ਇੱਕ ਆਹ ਲੈ ਲਾ।
ਕੀ ਹੈ? ਸਾਰੇ ਕੱਪੜਿਆਂ ਮਗਰ ਨਾ ਜੀ, ਸਾਰੇ ਕੱਪੜਿਆਂ ਮਗਰ ਵੱਧ ਤੋਂ ਵੱਧ ਭਾਜੀ 2000, 2000 ਦਾ ਫਰਕ ਪੈਣਾ ਚੰਗੇ ਮਾੜੇ ਦਾ।
ਨਹੀਂ, ਵਧੀਆ ਲੈਣੇ।
ਉੱਥੋਂ ਇੱਕ ਪੀਸ ਵੀ ਖਰਾਬ ਹੋ ਗਿਆ ਨਾ, ਤੁਸੀਂ ਹਿਸਾਬ ਲਾ ਲਓ, ਤੇ ਆਪਣਾ ਭੇਜਣਾ ਵਿਅਰਥ ਹੈ।
ਨਹੀਂ ਨਹੀਂ, ਵਧੀਆ ਲੈਣੇ, ਤਾਂ ਤਾਂ ਤੁਹਾਡੀ ਦੁਕਾਨ ਲੱਭ ਕੇ ਉਹ ਗੱਡੀ ਖਿਲਾਰ ਕੇ ਗਾਂਹ ਆਇਆ ਮੈਂ।
ਬਾਬਾ ਜੀ ਦਿੰਦੇ ਹੀ ਨਹੀਂ, ਸਾਡਾ ਜਿਹੜਾ ਲਿਹਾਜੀ ਗਾਹਕ ਹੈ ਨਾ। ਹਾਂ। ਅਸੀਂ ਫਿਰ ਕਿਹੜਾ ਚੀਜ਼ ਨਹੀਂ ਭੇਜੀ, ਫਿਰ ਕਿਹੜਾ ਜਵਾਕ ਨੇ ਮੰਗਵਾਉਣੀ ਨਹੀਂ ਭਾਜੀ।
ਸਹੀ ਗੱਲ ਹੈ।
ਵੇਖੋ ਹੁਣ ਕਲਰ, ਜਿਹੜਾ ਮਰਜ਼ੀ ਭੇਜ ਦਿਓ। ਆਹ ਲੋਅਰ ਭੇਜੋ ਦੋ, ਦੋਨੇ ਕਾਰਗੋ ਭੇਜ ਦਿਓ। ਪਲੇਨ ਤਾਂ ਹੋਊਗਾ ਹੀ ਮੇਰੇ ਕੋਲ। ਆਹ ਰੱਖੀ ਕਸ਼ਮੀਰ ਪਰਾਂ।
ਦੋ ਜੀਨਾਂ ਵਿਖਾਓ।
ਦੋ ਜੀਨਾਂ, ਕਿੰਨੀ ਕਮਰ ਹੈ? 34 ਕਿ 34?
XL, XL, ਚੱਲ ਵੀ ਉੱਪਰ।
34 ਕਮਰ ਸਾਹਿਬ, XL ਹੀ ਆਊ ਸਾਰਾ ਫਲੱਫੀ ਵਾਲਾ। ਇੱਕ ਫਲੱਫੀ ਦਿਖਾ ਦੇ, ਇੱਕ ਆਰਮੀ ਦਿਖਾ ਦੇ, ਇੱਕ ਦੂਜੀ ਦਿਖਾ ਦੇ।
ਸਾਰੀਆਂ ਵੇਖ ਆਉਣੇ ਹੁਣ।
ਕੋਈ ਥੱਲੇ ਲਾ ਲੈ 4 ਮਿੰਟ।
ਜਿੰਨੇ ਕਹੇਂਗੇ ਓਨੇ ਹੀ ਵੇਖ ਆਉਣੇ।
ਆਹ ਹੁਣ ਵੀਰ ਨੂੰ 1 ਮਿੰਟ ਪਹਿਲਾਂ XL size ਹੀ ਦਿੱਤਾ ਜੀ।
ਚੱਲ, ਵਿਖਾ।
ਇਹ ਕਹਿੰਦਾ ਆ ਚੀਜ਼ ਮਿਲੂਗੀ। ਠੀਕ ਹੈ। ਇਹਦੇ ਵਿੱਚ ਆ ਜੀ। ਆਹ ਕਲਰ ਹੈਗੇ ਇਹਦੇ ਚ। ਇੱਕ ਆਰਮੀ।
ਇਹਦੋਂ ਚੰਗੇ ਵੀ ਹੈਗੇ ਆ?
ਸਭ ਤੋਂ ਚੰਗੇ।
ਹੈਂ?
ਸਭ ਤੋਂ ਚੰਗੇ।
ਇਹ ਸਭ ਤੋਂ ਚੰਗੇ ਆ।
ਕੁਆਲਿਟੀ ਸਾਰਿਆਂ ਦੀ ਵਧੀਆ ਜੀ। ਕਲਰ ਦੇਖ ਲਓ ਜਿਹੜਾ ਲੈਣਾ ਜੀ, ਤੁਸੀਂ ਕੱਢ ਲਿਓ ਸਾਈਡ ਤੇ।
ਠੀਕ ਹੈ।
ਆਹ ਪਾ ਲਓ, ਐਮਬ੍ਰਾਇਡਰੀ ਹੈ, ਪੀਸ ਬਹੁਤ ਸੋਹਣਾ, ਨਾਲੇ ਕਲਰ ਬਹੁਤ ਪਿਆਰੇ। ਫਲੱਫੀ ਦੇਖਣੀ ਹੈ, ਇੱਕ ਅੱਧੀ ਆਹ ਚੀਜ਼ ਦੇਖ ਲਓ। ਪੀਸ ਬਹੁਤ ਪਿਆਰਾ, ਨਾਲੇ ਕਲਰ ਬਹੁਤ ਸੋਹਣੇ।
ਇੱਕ ਤਾਂ ਇਹ ਦੇ ਦੇ, ਬਾਕੀ ਇੰਨੇ ਜੋ ਲੈ ਜਾ ਤਿੰਨ ਚਾਰ ਥੱਲੇ।
ਇੱਕ ਆਹ ਹੋ ਗਈ।
ਇਹਨਾਂ ਤਿੰਨ ਚਾਰ ਥੱਲੇ ਆ, ਫੌਜੀ ਕਲਰ ਤੇ ਆ ਉਰਲਾ ਤੇ ਆ ਨੀਲਾ ਤੇ ਬਲੈਕ, ਸਾਰੇ ਚੁੱਕ ਲਿਆ। ਇੱਥੋਂ ਤੱਕ ਚੱਕ ਲਾ ਪੰਜੇ। ਲੈ ਆਏਂਗਾ ਥੱਲੇ?
ਮੈਂ ਲੈ ਆਉਂਗਾ।
ਬਸ ਠੀਕ ਆ। ਮੈਂ ਆਹ ਲੈ ਇੱਕ ਲੈ ਚੱਲਿਆ।
ਕੋਈ ਨਹੀਂ।
ਇਹਦੇ 'ਚ ਵੀ ਹੈਗੇ ਕਲਰ ਹੋਰ?
ਇਹਦੇ ਚ ਹਾਂ, ਮਿਲ ਜਾਣੇ ਆ, ਦੇਖ ਲਓ, ਆਇਓ।
ਵਿਖਾ ਹਾਂ ਯਾਰ ਕਲਰ ਇਹਦੇ 'ਚ ਵੀ।
ਫਲੱਫੀ ਚ ਆ ਜਾਂਦੀ ਹੈ ਨਾ, ਆਹ ਵੀ ਹੁਣ ਜਿਵੇਂ ਫਲੱਫੀ ਚ ਆ ਗਈ। ਠੀਕ ਹੈ। ਆਹ ਪਾ ਲਓ।
ਇਹ ਤਾਂ ਪੱਗ ਬੰਨ੍ਹਦਾ, ਟੋਪੀ ਵਾਲਾ ਤਾਂ ਪਿਆ ਹੈ।
ਜਿਵੇਂ ਤੁਹਾਡੇ ਕੋਲੇ ਕਲਰ ਆ, ਆਹ ਵੀ ਕਲਰ ਇਸੇ 'ਚ ਹੀ।
ٹھیک اے۔ ਚੱਲ ਪੰਜ ਚਾਰ ਉਹ ਲੈ ਆ ਤੇ ਦੋ ਤਿੰਨ ਇਹ ਲੈ ਆ, ਥੱਲੇ ਵੇਖ ਲੈਣਗੀਆਂ ਯਾਰ, ਮੇਰੇ ਕੋਲ ਨਹੀਂ ਚੱਲਣੀ, ਆ ਜਾ।
ਆਹ ਤਿੰਨ।
ਬਹੁਤ ਸੋਹਣਾ ਜੈਕਟ ਆ। ਆਹ ਜੈਕਟ ਬਹੁਤ ਆਹ ਜੈਕਟਾਂ ਸਾਰੀਆਂ ਵਧੀਆ ਕੱਢ ਕੇ ਲਿਆ ਸੀ, ਫੁੱਲ ਹੈਵੀ ਵਾਲੀਆਂ ਨਾਲੇ।
ਇੱਕ ਆਹ ਮੈਂ ਚੈੱਕ ਵੇਖੀ।
ਤੁਹਾਡੇ ਜਿੰਨੀ ਸਿਹਤ ਹੈਗੀ ਵੀਰੇ ਦੀ?
ਹਾਂ, ਹਾਂ।
ਤੁਸੀਂ ਪਾ ਕੇ ਚੈੱਕ ਕਰ ਲਓ ਨਾਲੇ, ਮਤਲਬ ਪਤਾ ਲੱਗ ਜੂਗਾ।
ਇਹਦਾ ਕੀ ਪ੍ਰਾਈਸ ਹੈ?
ਇਹ 1250 ਤੋਂ ਲੈ ਕੇ 1450 ਦੀ ਰੇਂਜ ਪੈਂਟ ਮੇਰੇ ਵਧੀਆ।
ਤੇ ਉਹ ਜੈਕਟਾਂ ਦਾ ਕੀ ਹੈ?
ਜੈਕਟ ਮੈਂ ਵੇਖ ਕੇ ਲਾ ਦੂੰ, ਜਿਹੜਾ ਲੈਸ ਕਰ ਦੂੰ ਜਿੰਨਾ ਵੱਧ ਤੋਂ ਵੱਧ।
ਪੈਂਟ ਵੇਖ ਹੁਣ ਕਿਹੜੀ ਆ।
ਆਹ ਰੰਗ ਵੀ ਸੋਹਣਾ, ਥੱਲੇ ਪੈਂਟਾਂ ਬਹੁਤ ਸੋਹਣੀ, ਬੇਸਿਕ ਭੇਜੋ। ਜਿਵੇਂ ਰੈਗੂਲਰ ਪਾਉਣੀ ਆ ਨਾ, ਤੇ ਖਰਾਬ ਨਹੀਂ ਹੁੰਦੀਆਂ ਪੈਂਟਾਂ। ਡਾਰਕ ਕਲਰ ਜਾਂ ਆਹ ਭੇਜ ਦਿਓ, ਪੈਂਟ ਸਭ ਤੋਂ ਸੋਹਣੀ। ਇਹਦੇ ਬਲੈਕ ਵੀ ਆਉਂਦਾ, ਬਲੂ ਵੀ ਆਉਂਦਾ। ਇਹ ਰੈਗੂਲਰ ਭਾਵੇਂ ਮਹੀਨਾ ਮਹੀਨਾ ਪਾਈ ਰੱਖਣ, ਇਹਨਾਂ ਦਾ ਕੋਈ ਲਾਂਭਾ ਨਹੀਂ ਹੁੰਦਾ।
ਨਾਲੇ ਪੀਸ ਬਹੁਤ ਪਿਆਰਾ ਏ।
ਨਾ ਕਦੇ ਸ਼ਰਿੰਕਿੰਗ, ਨਾ ਕਲਰ ਦਾ ਲਾਂਭਾ ਨਾ ਲੈਣਾ। ਜਿਵੇਂ ਮਰਜ਼ੀ ਪਾ ਲਓ, ਇੱਕ ਆਹ ਵੀ, ਆਹ ਗ੍ਰੇ ਬਲੈਕ ਲੈਣੀ ਆ, ਬਹੁਤ ਸੋਹਣੀ। ਆਹ ਪੈਂਟ ਵੀ ਬਹੁਤ ਸੋਹਣੀ। ਇਹ 34 ਆ। ਕੱਪੜਾ ਸਾਰਾ ਓਰੀਜਨਲ ਹੋਊ ਸਾਡੇ ਕੋਲ, ਲੋਕਲ ਕੁਛ ਨਹੀਂ ਹੋਊਗਾ।
ਉਹ ਕਿਹੜਾ ਸਾਰੀ ਉਮਰ ਲੰਘਣੀ ਏ, ਲੈ ਜਿਹੜੇ ਲੈਣੇ ਫੇਰ।
ਨਹੀਂ, ਪਤਾ ਕੀ ਹੁੰਦਾ ਭਾਜੀ, ਬਾਹਰ ਭੇਜਣੇ ਨਾ, ਹਾਂ। ਸਾਨੂੰ ਆਪ ਹੁੰਦਾ ਵੀ ਅਗਲੇ ਨੂੰ ਕੱਪੜਾ ਗਲਤ ਨਾ ਜਾਵੇ।
ਸਹੀ ਗੱਲ ਆ।
ਅਸੀਂ ਤਾਂ ਸਸਤਾ ਵੀ ਵੇਚਣਾ, ਮਹਿੰਗਾ ਵੀ ਵੇਚਣਾ। ਅਸੀਂ ਕਹਿੰਦੇ ਚੀਜ਼ ਉਹ ਦੇਈ ਜਿਹਦੇ ਸਹੀ ਕੰਮ ਆਉਣਾ। ਆਹ ਪੈਂਟ ਸੋਹਣੀ, ਜਿਹੜੇ ਦੋ ਰੰਗ ਦੇ, ਇਹ ਦੋ ਕਲਰ ਆ, ਦੋਨੇ ਸੋਹਣੇ ਰੰਗ ਆ। ਭਾਈ, ਸਾਡੇ ਕੋਲ ਬਹੁਤ ਗਾਹਕ ਆ ਬਾਹਰ।
ਆਹ ਸ਼ੇਡ ਦਾ ਫਰਕ ਹੈ।
ਜਦੋਂ ਮਾੜੀ ਚੀਜ਼ ਭੇਜਾਂਗੇ ਨਾ, ਤੇ ਫਿਰ ਮੇਰੇ ਕੋਲ ਤੁਸੀਂ ਥੋੜਾ ਦੁਬਾਰਾ ਆਓਗੇ ਲੈਣ ਵੇਲੇ।
ਆਹ ਦੇ ਦਿਓ ਇੱਕ। ਇੱਕ ਬਲੈਕ ਲੈ ਲਈਏ।
ਆ ਗ੍ਰੇ ਬਲੈਕ ਲੈ ਲਓ, ਗ੍ਰੇ ਬਲੈਕ ਸੋਹਣੀ ਆ।
ਹੈਂ? ਜਾਂ ਆਹ ਲੈ ਲਾ।
ਦੇਖ ਲਓ, ਆਹ ਦੇਖ ਲਓ, ਕੋਈ ਮਰਜ਼ੀ ਦੇਖ ਲਓ।
ਜ਼ਿਆਦਾ ਬਲੈਕ ਨਹੀਂ ਲੈਣੀ ਤਾਂ।
ਉਹ ਵੀ ਸੋਹਣੀ ਹੈ।
ਆਹ ਪੈਂਟ ਵੀ ਸੋਹਣੀ ਹੈ, ਸਟ੍ਰੇਟ ਹੈ। ਉਹ ਲੈ ਲਓ, ਕੋਈ ਗੱਲ ਨਹੀਂ।
ਹੋਰ ਦੱਸੋ।
ਬਸ, ਬਸ।
ਸ਼ਰਟ ਨਾਲ ਹੀ?
ਹੈਂ?
ਸ਼ਰਟ ਵਗੈਰਾ?
ਸ਼ਰਟ ਸ਼ਰਟ ਨਹੀਂ ਲੈਣੀ। ਇੰਨਾ ਹੀ ਕੁਛ ਗਿਆ। 10, 10 ਹੋ ਗਏ ਪੂਰੇ?
ਦੋ ਜੈਕਟਾਂ ਹੋ ਗਈਆਂ, ਚਾਰ ਲੋਅਰ ਹੋ ਗਏ, ਦੋ ਪੈਂਟਾਂ ਹੋ ਗਈਆਂ, 10 ਹੀ ਹੋ ਗਏ।
10 ਨਹੀਂ ਨਾ ਕੋਈ, ਅੱਠ ਹੋਏ ਆ ਕਿ।
ਅੱਠ ਨਗ ਹੋ ਗਏ, ਦੋ।
ਚਾਰ ਤੇ ਦੋ ਛੇ, ਦੋ ਅੱਠ ਹੋ ਗਏ।
ਅੱਠ ਹੋਏ।
ਦੋ ਪੈਂਟਾਂ।
ਦੋ ਪਰਨੇ ਲੈਣੇ ਆ।
ਹੋਰ ਇੱਥੋਂ ਥੋੜਾ।
ਉਹ ਥੋੜੀ।
ਨਹੀਂ, ਉਹ ਮੈਂ 10 ਨਗ ਪੂਰੇ ਕਰਨੇ। ਠੀਕ ਹੈ ਜੀ।
ਮੁੰਡਾ ਬਾਹਰ ਦਾ ਮੈਂ
ਮੈਂ, ਤੁਸੀਂ ਛੱਡੋ।
ਬਸ ਸਹੀ ਰੇਟ ਲਾਇਆ ਜੀ।
ਰੇਟ ਨਹੀਂ ਵੱਧ ਲੱਗਦਾ ਭਾਜੀ। ਉਹ 1050 ਵਾਲਾ ਲੋਅਰ 950 ਲਾਤਾ, 300 ਰੁਪਏ ਵਾਲਾ। ਆ ਦੂਜਾ ਕਿਹੜਾ ਕਰੇ? ਉਹ 1050 ਲਾਉਂਗਾ ਤੁਹਾਨੂੰ।
ਵੇਖ ਲਾ, ਤੁਹਾਡੀ ਦੁਕਾਨ ਲੱਭ ਕੇ
ਸਾਡੇ ਭਾਜੀ ਰੇਟ ਦਾ ਕਦੇ ਤੁਹਾਨੂੰ 5 ਰੁਪਏ, ਤੁਸੀਂ ਮਹੀਨੇ ਬਾਅਦ ਸਾਡੇ ਕੋਲ ਚੇਂਜ ਵੀ ਕਰਨਾ ਹੋਣਾ ਨਾ, ਸਾਨੂੰ ਰੇਟ ਪਤਾ, ਪਰਚੀ ਹੋਵੇ ਨਾ ਹੋਵੇ ਤੁਹਾਡੇ ਕੋਲੇ, ਵੀ ਸਾਡਾ ਕੀ ਰੇਟ ਹੈਗਾ।
ਦੋ ਤਾਂ ਲੋਅਰ ਆ ਵਿੰਟਰ।
1050 ਦਾ ਇੱਕ, ਉਹ 1050 ਲਾ ਦੇ ਦੋਨੇ। ਕਾਰਗੋ ਹੈ ਨਾ ਉਹ?
ਹਾਂਜੀ, ਦੋਨੋਂ। ਇੱਕ ਰੋਬੋ ਹੋ ਗਈ ਬਲੈਕ।
ਇਹ 1350 ਵਾਲੀ 1250 ਲਾ ਦੇ।
ਇੱਕ ਪੋਲੋ।
ਪੋਲੋ 1450 ਵਾਲੀ 1350 ਲਾ ਦੇ।
2000।
ਆਹ ਤਾਂ ਤੁਹਾਨੂੰ ਲੱਗੂ 2200 ਰੁਪਏ ਇਸ ਟਾਈਮ। ਉਹ ਮਹਿੰਗੀ ਹੈ।
ਲਾਉਂਦੇ ਪਏ। ਕਿਹੜੀ ਮਹਿੰਗੀ?
ਉਹ ਵਾਲੀ ਪਰਲੀ। ਇਹ ਜਿਹੜੀ ਤੁਸੀਂ ਮੰਨੋਗੇ, ਹਾਫ ਬਾਜ਼ੂ ਦਾ ਰੇਟ ਆ 2200-2300 ਰੁਪਏ ਸਾਡੇ ਕੋਲ ਆਹ ਵਾਲੀ।
ਤੇ ਇਹਦਾ
ਜਿਹੜਾ ਇਹ ਤੁਹਾਨੂੰ ਮੈਂ ਲਾਉਂਗਾ ਫੁੱਲ ਬਾਜ਼ੂ, ਤੇ ਜੈਕਟ ਲਾਉਂਗਾ ਤੁਹਾਨੂੰ 2600, 2450 ਰੁਪਏ।
ਅਸੀਂ کہندے باہر دا نہ دسیے، باہر کر کے تے پیسے زیادہ لاؤندے۔
نہیں، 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 نہیں بھا جی، آہ لو۔ تسیں کوئی میرے کول کلے گاہک تھوڑے ہوندے، میرے کول تاں آہ تہاڈے توں پہلاں توریا۔ آہ جیہڑے، کیہدا؟
ایہدا وی آہ لو۔ 2200 لاؤ۔
نہ، اوہدے وچ نہ، ویر بن کے، پتا اوہ جیکٹ نا مہنگی بہت اے تہانوں میں جیہڑی۔
نہ، نہ، ویر بن جا۔
اج تاں تسیں چل ایتھے بیٹھے۔
نہیں، نہیں ویرے، ٹھیک آ، توں اینا نہ کر۔ تے اگے وی ایتھے آئے، ہن وی ایتھے آئے تے گانہہ وی ایتھے ای آؤنا وا۔
جے کپڑا چنگا نکلو، دوبارہ فیر آؤں گے۔
میں نکے دے وی ایتھوں ای لے کے جانے، ویاہ آ گیا وا، ریٹ ٹھیک لا لا بس۔
کوئی گل۔ ہن پینٹ the rate ویکھو، ساڈے کولے 1250 توں سٹارٹنگ اے۔ ایہدا نہیں میں تہانوں 1450 لا تا۔ دوجی 1450 والی 1350 لائی آ۔
اینا ای کر، 2200۔
اک تاں گھٹا لو، ایہہ ساریاں نہیں گھٹائیاں۔
اوہدے تھاں دو لا دے، چار دی تھاں۔
میں نا تہاڈے نال گل ای نہیں کیتی ہونی۔
گل کیہدے نال کرنی؟ ساڈے نال ای کرنی اے۔
11,100 دا سر، 11,100 دا۔
ٹھیک اے جی۔
آہ لوئر پا دینا تہاڈا جی میں سردی والا، آہ کرش والا لوئر آ جی۔ تے
تے نہیں، گھٹ رینج وی کپڑے ہیگے تہاڈے کول؟
نہ لو جی، پتا گل، گھٹ لے لو، میں تہانوں پتا
اوہ توں سمجھدے نہیں، اوہ ایہہ باہر واسطے نہیں لینے۔
میں کہندا ایتھے وی تاں ماڑا کیوں پاؤنا جے تسیں باہر چنگا بھیجدے، فیر ایتھے کیوں ماڑا
پتا توں سمجھدا نہیں ویر، بچیاں نے پتا کی، سال 6 مہینے بعد قد ودھ جاندے۔
کنی ہائٹ اے کاکو دی؟
بےکار سو کر کے۔
کیوں، تہانوں پینٹاں ای اوس حساب نال کٹوا کے دیواں گے۔
سٹ دیندے نیں، پاؤندے نیں۔ ہن اک اک واری ویاہ چ پینٹ پائی آ، اوویں ای الماری وچ پئی آ۔
رولا پتا کی اے؟ کنی ویسٹ اے کاکو دی اپنے دی؟
عمر تاں اوہدی 18 سال آ۔
جوان ای اے، ٹھیک۔
ہے تاں جوان آ، پر فیر پاؤندا اک واری، مڑ کے پاؤندا ای نہیں، رولا تاں
رولا پتا کی اے، چیزاں نویاں شروع ہو جاندیاں انسٹاگرام تے۔
فیر تاں ای چکر اے۔ کپڑا لے کے بیکار کر کے سٹی
آہ چکر اے۔
11,100؟
ہاں جی، 11,000۔
ٹھیک اے جی۔
کدے نمبر تے گل وی کرانی، میرا نمبر دے دئیں ویرے نوں۔
ٹھیک اے۔ لو جی، آپاں کپڑے کپڑے لئے خرید، ہن دو پرنے خریدنے۔ کتھوں خریدیے پرنے؟
اچھا، جدوں سکائی مال ہے نا؟
ہاں، دے دو۔ اپرلا نہیں، اپرلا سہی، اپرلا تے آ۔
بٹھنڈے نوں جاندے، اک وچ دی سڑک جی ٹیڈھی نکلدی اے شہر نوں آؤن واسطے۔
اک کوکو کولا۔
ہاں، سوئے دے نال نال، ہاں۔ اوتھے آ کے کرن پلازہ آؤگا اک۔
کالا اے۔ آہ لو، کوکا کولا وی ہیگا۔
ہاں، رائل گرین ہے نا، رائل گرین دے نال ای اوتھے بالکل نال کرن پلازہ ہیگا، شو روم جیہا بنیا۔
3.5، 3 میٹر دے دیو۔ کی ریٹ آ؟
ہاں، اوہدے سامنے گلی چ گردوارے والی گلی وجدی ہیگی اے۔
پا دیو تنے۔ پہلاں کہندے دو پرنے لینے آ، ہن تن ہو گئے آ۔ اک واری فون کیتا، اوہناں چار کہہ دینے۔ ہن نہیں کرنا بس۔ سارا بازار آپاں لیا گھم۔ سامان لینا سی جیہڑا تھوڑا جیہا لے لیا، فیر کسے دن آواں گے، فیر لے لاں گے۔ ایہہ ہے ساڈا ملوٹ شہر۔ دیکھو، ایتھے ڈنگراں نے کداں گند پایا وچارے۔
ਆਜੋ, ਆਜੋ, ਖਾ ਪੀ ਲਵੋ ਕੁਛ। ਉਤਰੋ। ਸਾਹਮਣੇ ਆ ਗਿਆ ਗੁਲਸ਼ਨ ਵਾਲਿਆਂ ਦਾ ਹੋਟਲ। ਆਹ ਬੜਾ ਔਖਾ ਉੱਤੇ ਚੜ੍ਹਨਾ। اک ਪਨੀਰ ਪਕੌੜੇ।
ਨਿਊਡਲ ਹਾਫ ਕਿ ਫੁੱਲ ਜੀ, ਫੁੱਲ?
ਹਾਫ ਈ ਲਿਆ ਦੇ।
ਹਾਫ।
ਫੁੱਲ ਈ ਖਾ ਲਾ, ਨਾਲ ਮੈਂ ਖਾ ਲੂੰ ਥੋੜ੍ਹੀ ਜਿਹੀ।
ਚੱਲ ਲਿਆ ਦੇ।
ਇੱਕ ਫੁੱਲ, ਦੋ ਪਨੀਰ ਪਕੌੜੇ।
ਦੋ ਪਨੀਰ ਪਕੌੜੇ, ਦੋ ਸਮੋਸੇ ਛੋਲੇ ਪਾ ਦੇ।
ਦੋ ਸਮੋਸੇ ਛੋਲੇ। ਲਿਆ ਮੇਰਾ ਵੀਰ ਭੱਜ। ਪਨੀਰ ਵਾਲੀ ਖਾਨੇ ਅੱਜ। ਹੋਰ ਕੀ ਆ? ਜਿਹੜਾ ਖਾਣਾ ਖਾ ਲਓ। ਹਾਂ, ਇਹ ਗੁਲਸ਼ਨ ਵਾਲਿਆਂ ਦਾ ਹੋਟਲ ਮਲੋਟ। ਇਹ ਹੁਣ ਖਾਵਾਂ ਪੀਵਾਂਗੇ ਤੇ ਘਰੇ ਜਾਵਾਂਗੇ। ਆਪਣੇ ਆ ਗਏ ਪਨੀਰ ਪਕੌੜੇ, ਚਾਚੀ ਦੇ ਆ ਗਏ ਸਮੋਸੇ ਤੇ ਤੇਰੇ ਨਹੀਂ ਜ਼ਿਆਦੇ ਆ ਗਏ ਤੇ ਜ਼ਿਆਦੇ ਖਾ ਜਾਵਾਂਗੇ। ਕੀ ਆਹਨੀ ਮਾਤਾ ਤੂੰ? ਚੱਲ ਬਹਿ, ਚਾਹ ਪਿਆਵਾਂ। ਚੱਲੀਏ? ਹੈਂ? ਲਓ ਜੀ, ਹੁਣ ਆਪਾਂ ਵੱਛੀਆਂ ਲਈ ਥੋੜ੍ਹੀ ਜਿਹੀ ਲੈਣੀ ਫੀਡ। ਇਹਨਾਂ ਤੋਂ ਲਈਏ ਕਿ ਉਹਨਾਂ ਤੋਂ ਲਈਏ? ਇੱਕ ਤਾਂ ਆਹ ਦੁਕਾਨ, ਇੱਕ ਆਹ। ਇੱਕ ਤਾਂ ਉਹ ਦੇ ਦੇ ਛੋਟਾ, ਇੱਕ ਦੇ ਦੇ ਵੱਡਾ। ਰੱਖ ਦੇ ਗੱਡੀ 'ਚ। ਆ ਜਾ, ਖੋਲ੍ਹਦਾ ਮੈਂ। ਪਰਾਂ ਥੱਲੇ ਨੂੰ, ਹਾਂ, ਵੱਡਾ ਲਿਆ ਕੇ ਸੁੱਟ ਦੇ ਉੱਤੇ। ਇੱਥੋਂ ਵੀ 3600 ਦਾ ਸਮਾਨ ਆ ਗਿਆ ਜੀ, ਦੋ ਕੱਟੇ ਤੇ ਮਿਨੀ ਮਿਕਸਚਰ। ਗੱਡੀ ਗਈ ਭਰ, ਆ ਉੱਤੇ ਰੱਖ ਦਈਏ। ਆ ਚੱਕ ਪਪੀਤਾ ਵੀ। ਜੀ ਆਪਾਂ ਸਾਰੇ ਕੰਮ ਕਾਰ ਕਰਕੇ ਤੇ ਸ਼ਹਿਰੋਂ ਨਿਕਲ ਪਏ ਆਂ ਬਾਹਰ।
ਟਾਈਮ ਕਿੰਨਾ ਹੋ ਗਿਆ ਨਾ?
ਟਾਈਮ ਚਾਚੀ 1 ਵੱਜ ਚੱਲਿਆ ਈ। ਤੇ ਆ ਕੇ ਹੁਣ ਪੱਠੇ ਦੱਥਿਆਂ ਦਾ ਕਰਦੇ ਆਂ। ਲਓ ਜੀ, ਆਪਾਂ ਪਿੰਡ ਪਹੁੰਚ ਗਏ ਆਂ ਤੇ ਅੱਜ ਤਾਂ ਨੇੜੇ ਮਸ਼ੀਨ ਲੱਗੀ ਆ। ਇੱਥੋਂ ਲਿਜਾਵਾਂਗੇ ਪਰਾਲੀ ਤੇ ਪੁੱਥੇ ਇਕੱਠੇ ਕਰਕੇ। ਨਜ਼ਾਰਾ ਈ ਆਇਆ। ਹਾਂ, ਇੱਥੇ ਵੱਢਾਂਗੇ ਚਾਚੀ। ਝੋਨਾ ਨਾਲ 11-21 ਆ।
ਭਰਿਆ।
ਹਾਏ ਹਾਏ। ਪਿੰਡ ਪਹੁੰਚ ਗਏ, ਪਤਾ ਨਹੀਂ ਕਰਨੇ ਆ ਕੇ ਪਾਣੀ ਪੂਣੀ ਡਾਹਿਆ ਹੋਵੇ ਕਿ ਨਹੀਂ ਗਾਵਾਂ ਨੂੰ, ਹੈਂ। ਉਵੇਂ ਈ ਨਾ ਤੁਰਿਆ ਅਜੇ। ਸਕੂਲੋਂ ਆ ਗਿਆ ਨਾ ਕਿ ਨਹੀਂ ਕਰਨ?
ਪਤਾ ਨਹੀਂ।
ਚੱਲ ਵੇਖਦੇ, ਨਹੀਂ ਤੇ ਪਾਣੀ ਡਾਹੀਏ ਜਾ ਕੇ। ਬੂਹਾ ਇੱਧਰ ਵੀ ਖੋਲ੍ਹਣ ਲੱਗੇ ਤੇ ਚਾਚੀ ਵੀ ਵਿਚਾਰੀ ਗਈ ਤੇ ਆਪਾਂ ਵੀ ਪਹੁੰਚ ਗਏ ਆਂ ਘਰੇ।
اوتھے ای بجھیاں جے، پانی ہنڈایا ایہنے منڈے نے، خورے سکولوں ای نہیں آیا۔ اوویں وچاریاں بیٹھیاں، گھروں جان دا کی فائدہ؟ نہیں آیا۔ جندرے اوویں وجے آ جی۔ اجے وچارا گھرے ای نہیں پہنچیا تے اوہنے کی پانی ڈاہنا، مینوں ڈاہنا پینا۔ چلو چل، پیو پانی، چلو چلو۔ پانی پی لے، اوتھے کھڑ گئی پٹھیاں نوں ویکھ کے۔ چلو چلو، پانی پیو، منٹ مارو۔ تینوں وی کھولاں۔ چلو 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 چلو، بھڑن نہ لگ جائیں۔ ہاں، تہانوں میں پڑھا لینا۔ ہاں، تینوں ماریاں۔ چل پانی پی۔ چل چل۔ ویکھ، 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 ویکھ۔ بچے نوں ملے گی۔ ہاں۔ ویکھ گند ماریا ایہناں۔ شہروں شہروں آئے آں تے آ جا کرن ہن۔
او آ گیا یار۔
ایہہ کی ہوندا؟
توں ای آہ چک کے تر پیا گھروں۔
پہلاں پٹھے لے کے آئی دے آ، فیر پٹھیاں دے کڈھ دئی دیاں کچومبڑ، تے فیر بن جاندا گوہا۔ گوہا بن جاندا تے فیر لد کے وچارے نوں ریڑھی تے کھیت لجائی دا۔ ایسے کاروبار چ ساری دیہاڑی لنگھ جاندی اے۔ آپاں ریڑھی روڑھی دتی لد۔ میں کرن نوں کہیا، توں پٹھے لے آ گوہا سٹ کے، تے میں پاؤنا ایہناں نوں پٹھے جنیاں کھڑیاں، کیونکہ ایہہ چھیتی کم نبڑ جائے گا۔ داتریاں اوہنے دو لدیاں سی، اک داتری میں پٹھی لے آیا۔ اج لیٹ ہو گئے، سویرے ایہنوں چھٹی آ کرن نوں۔ سویرے ڈاہواں گے بوندیاں کم دیاں۔ اک تاں کراں گے اودھر، مینوں لگدا جھونے دی ٹرالی آ گئی آ۔ ایدھر ڈاہواں گے بوندیاں، وٹاں وٹاں پاؤنیاں تے میتھرے موتھرے لاؤنے آ۔ ہاں، کی آہنی اے؟ لاہ لا، لاہ لا۔ پٹھے اینے کترے پئے آ تے ایہہ پاؤنے اینے چر نوں ایہناں نوں۔ تے آہ پئے بتھے، اوہ کلی جوار لے گیا، جوار وچ لا کے ایہناں نوں کتر دیاں گے تے فیر میں لین جاواں گا بتھے۔ اک واری ایہناں نوں آہ بھر لئیے کھرلیاں، کھانا دانا ایہناں نوں پا دئیے۔ ویکھ سب کھڑیاں میرے ولے ویکھن ڈئیاں وی بوٹیا توں کی کردا، کی کردا؟ بس پاؤن لگا، شروع آ کم آ۔ ویکھو چک لئی ٹوکری۔ ہوئے گا، ہو کیوں نہیں سکدا؟ جدوں تینوں کھڑکایا نا میں۔ ہور چاچی؟
میں تینوں ایہو جیہا کھڑکاؤنا، توں نانکیاں والے منہ نہیں کرنا۔ کیوں وی؟ لو جی، پٹھے کترن ڈیا کرن، ایہہ لے آیا تھوڑے جیہے نال، ہن آہ بُتھے کتراں گے۔ آہ آپاں بکریاں جوگے کترے آ، کیونکہ اوہ نرا ہرا کھاندیاں، اوہ نہیں کھاندیاں دوجے۔ میں طوطیاں نوں کیلا کھواواں۔ آ لے۔
سٹ کے سڑک باہر نکل آئیاں۔
ایہناں نوں اگ اوہ پتا کی پٹھیاں کر کے لگی ہونی ہن۔
پٹھیاں توں پہلاں ہی نکل جاندی۔
آ لے کیلا کھا لا۔ باقی ایتھے پیا رہن دیو، فیر پاؤنا تہانوں، اونا کھاؤ۔ ٹھنڈ آ گئی آ، ہیٹراں دی رت آ گئی آ تے آپاں وی لگے ہیٹر تیار کرن۔ پہلاں ایہدے سپرنگ پاؤنے آ جیہڑا، فیر آ پڑولی چ رکھاں گے، کیونکہ اوہ تھلے ٹائلاں نوں سیک سوک نہ لگے۔ اس کر کے پوری تیاری کردے آں ہیٹر دی، ایہدے وچ رکھدے آں پڑولی۔ ایہہ وی ویلا پرانیاں بیبیاں بنا لیندیاں سی، تے میں اودن لیایا، 150 دی دتی آ پڑولی جی۔ تھلے گھڑا جیہا، اتے دو وار لائے آ، گھڑے دا گل جیہا توڑ کے۔ ایہہ پٹھے لائے آپاں کتر، ایدھر لا تا ڈھیر پٹھیاں دا، پر مینوں نا چھتراں والیاں ککڑیاں ایہناں نے سارے کھلار تے۔ چلو کھڈے، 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 کھڈے۔ مینوں اودوں ہی دس یار، ایہناں ਸਾਰੇ ਪੱਠੇ کھلار تے۔ کرن، کی کردا پیا؟ چلو ਖੁੱਡੇ، ਖੁੱਡੇ, ਖੁੱਡੇ, ਖੁੱਡੇ। ਪੱਠੇ ਵੇਖ ایہناں ਸਾਰੇ ਭੈਣ ਚੋ ਖਿਲਾਰ ਤੇ ਆ। ਚਲੋ ਖੁੱਡੇ, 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 ਖੁੱਡੇ। ਖੁੱਡੇ, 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 ਖੁੱਡੇ। ਕਿਹੜੀਆਂ ਨੇ ਖਿਲਾਰੇ ਆ? ਮੇਰਾ ਜੀ ਕਰਦਾ। ਲਓ ਜੀ, ਹੁਣ ਆਪਾਂ ਲੱਗੇ ਆਂ ਗਾਵਾਂ ਚੋਣ। ਕਰਨ ਜੱਟ ਚੋਣ ਲੱਗਾ। ਵੇਖੋ, ਮਿਸ਼ਰੀ ਸਾਡੀ ਦੁੱਧ ਪੀਣ ਡਈ ਨਿੱਕੀ ਜੀ। ਕਿਉਂ ਮਿਸ਼ਰੀ, ਦੁੱਧ ਪੀਨੀ ਐ? ਸਾਰੇ ਕੰਮ ਨਿਬੇੜ ਕੇ ਤੇ ਇੱਕ ਕੰਮ ਅਖੀਰਲਾ ਰਹਿ ਗਿਆ। ਹੁਣ ਆਪਾਂ ਲਾਉਣ ਲੱਗੇ ਆਂ ਗੱਡੀ ਅੰਦਰ। ਗੱਡੀ ਅੰਦਰ ਲਾ ਕੇ ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਹੁਣ ਵਿਹਲੇ ਹੋਏ ਆਂ, ਕਦੀ ਪੱਠੇ, ਕਦੀ ਦਾਣਾ, ਕਦੀ ਪਾਣੀ, ਕਦੀ ਕੁਛ, ਕੰਮ ਚੱਲਦਾ ਹੀ ਰਹਿੰਦਾ। ਓਕੇ, ਬਾਏ ਬਾਏ, ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ ਦਿਓ।